ਜਲੰਧਰ ਤੋਂ ਤਕਰੀਬਨ 55 ਕਿਲੋਮੀਟਰ ਦੂਰ ਪਿੰਡ ਮਹਿਸਮਪੁਰ ਇੱਕ ਔਰਤ ਅਤੇ ਇੱਕ ਮਰਦ ਕਾਰ ਦੇ ਵਿੱਚ ਸਵਾਰ ਹੁੰਦੇ ਨੇ। ਜਿੱਥੇ ਜਾ ਕੇ ਉਹ ਕਾਰ ਰੁਕਦੀ ਹੈ, ਉੱਥੇ ਮੋਟਰਸਾਈਕਲਾਂ ਤੇ ਸਵਾਰ ਹਥਿਆਰਬੰਦ ਆ ਜਾਂਦੇ ਨੇ। ਕਿਸੇ ਨੂੰ ਕੁਝ ਸਮਝ ਆਵੇ ਉਸ ਤੋਂ ਪਹਿਲਾਂ ਹੀ ਉਹ ਉਹਨਾਂ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਜਿਸ ਨਾਲ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਰੌਲਾ ਪੈ ਜਾਂਦਾ ਹੈ ਤੇ ਹਥਿਆਰਬੰਦ ਉੱਥੋਂ ਚਲੇ ਜਾਂਦੇ ਨੇ। ਜਦ ਲੋਕ ਇਕੱਠੇ ਹੁੰਦੇ ਨੇ ਤਾਂ ਉਹ ਕਹਿੰਦੇ ਨੇ ਕਿ ਦੋ ਜਣਿਆਂ ਦੀ ਮੌਤ ਹੋ ਗਈ, ਮਰਦ ਅਤੇ ਔਰਤ ਦੀ। ਪਰ ਮੌਤ ਦੋ ਜਣਿਆਂ ਦੀ ਨਹੀਂ ਹੋਈ ਸੀ, ਮੌਤ ਤਿੰਨ ਜਣਿਆਂ ਦੀ ਹੋਈ ਸੀ। ਮਰਦ, ਔਰਤ ਅਤੇ ਔਰਤ ਦੇ ਗਰਭ ਦੇ ਵਿੱਚ ਪਲ ਰਿਹਾ ਬੱਚਾ, ਕਿਉਂਕਿ ਉਹ ਔਰਤ ਪ੍ਰੈਗਨੈਂਟ ਸੀ। ਮਰਦ ਐਸਸੀ ਕੈਟਾਗਰੀ ਨਾਲ ਸੰਬੰਧਿਤ ਸੀ ਤੇ ਔਰਤ ਜਨਰਲ ਕੈਟਾਗਰੀ ਨਾਲ। ਦਰਅਸਲ ਇਹ ਕਹਾਣੀ ਉਸ ਸੰਗੀਤ ਜਗਤ ਦੇ ਪੰਜਾਬੀ ਸਿੰਗਰ ਦੀ ਹੈ, ਜਿਸ ਨੇ ਦੁਨੀਆ ਦੇ ਵਿੱਚ, ਸੰਗੀਤ ਜਗਤ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਐਦਾਂ ਚਮਕਾਇਆ ਕਿ ਉਸ ਨੂੰ ਲੋਕ ਬੜਾ ਪਿਆਰ ਕਰਦੇ ਸੀ ਤੇ ਮਰਨ ਤੋਂ ਬਾਅਦ ਅੱਜ ਵੀ ਲੋਕ ਉਸ ਦੇ ਫੈਨ ਨੇ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਿਓ। ਇਹ ਘਟਨਾ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਦੁੱਗਰੀ ਦੀ।
ਗੱਲ ਹੈ 21 ਜੁਲਾਈ 1960 ਦੀ।
ਹਰੀ ਸਿੰਘ ਸੰਦੀਲਾ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਧਨੀ ਰਾਮ ਰੱਖਿਆ ਜਾਂਦਾ ਹੈ। ਹੁਣ ਧਨੀ ਰਾਮ ਵੱਡਾ ਹੋ ਰਿਹਾ ਸੀ ਤੇ ਧਨੀ ਰਾਮ ਸੰਗੀਤ ਨਾਲ ਬੜਾ ਪਿਆਰ ਕਰਦਾ ਸੀ। ਗੀਤ ਸੁਣਨੇ, ਗਾਉਣੇ ਤੇ ਲਿਖਣੇ ਉਸ ਨੂੰ ਬੜੇ ਪਸੰਦ ਸੀ। ਹੁਣ ਧਨੀ ਰਾਮ ਨੇ ਢੋਲਕ ਵੀ ਸਿੱਖ ਲਈ ਸੀ ਤੇ ਹੌਲੀ-ਹੌਲੀ ਹਾਰਮੋਨੀਅਮ ਵੀ ਸਿੱਖ ਲਿਆ ਸੀ, ਪਰ ਘਰ ਵਿੱਚ ਗਰੀਬੀ ਸੀ, ਇਸ ਲਈ ਉਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਲੱਗਾ ਜਿੱਥੇ ਕੱਪੜਾ ਬਣਦਾ ਸੀ। ਹੁਣ ਧਨੀ ਰਾਮ ਨੇ ਤੂੰਬੀ ਵਜਾਉਣੀ ਵੀ ਸਿੱਖ ਲਈ ਸੀ। ਫੈਕਟਰੀ ਦੇ ਵਿੱਚ ਉਸ ਦੇ ਸਾਥੀ ਉਸ ਨੂੰ ਕਹਿ ਦਿੰਦੇ ਕਿ ਤੂੰ ਤਾਂ ਸਾਨੂੰ ਬਸ ਗੀਤ ਹੀ ਸੁਣਾ ਦੇ ਤੂੰਬੀ ਤੇ, ਤੇਰਾ ਕੰਮ ਅਸੀਂ ਖੁਦ ਕਰ ਦੇਵਾਂਗੇ। ਧਨੀ ਰਾਮ ਬੜਾ ਅੱਛਾ ਗਾਉਂਦਾ ਸੀ ਤੇ ਹੁਣ ਲੋਕ ਉਸ ਨੂੰ ਅਮਰ ਸਿੰਘ ਕਹਿਣ ਲੱਗ ਗਏ ਸੀ। ਚਲਦੇ ਚਲਦੇ 1978 ਆ ਜਾਂਦਾ ਹੈ। 1978 ਦੇ ਵਿੱਚ ਪੰਜਾਬੀ ਸਿੰਗਰ ਸੁਰਿੰਦਰ ਸ਼ਿੰਦਾ ਅਤੇ ਕੁਲਦੀਪ ਮਾਣਕ ਦੀ ਬਹੁਤ ਜ਼ਿਆਦਾ ਚੜ੍ਹਾਈ ਸੀ। ਇਹਨਾਂ ਦੇ ਗੀਤ ਘਰ ਘਰ ਵੱਜਦੇ ਸੀ, ਹਰ ਇੱਕ ਬੰਦੇ ਦੀ ਜ਼ੁਬਾਨ ਤੇ ਇਹਨਾਂ ਦੇ ਗੀਤ ਸੀ। ਹੁਣ ਅਮਰ ਸਿੰਘ ਫੈਸਲਾ ਕਰਦਾ ਹੈ ਕਿ ਮੈਂ ਜੋ ਗੀਤ ਲਿਖਦਾ ਉਹ ਸੁਰਿੰਦਰ ਸਿੰਦੇ ਨੂੰ ਦੇਵਾਂ। ਅਮਰ ਸਿੰਘ ਸੁਰਿੰਦਰ ਸਿੰਦੇ ਕੋਲ ਚਲਿਆ ਜਾਂਦਾ ਹੈ, ਉਸ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਗੀਤ ਗਾਵੋ।
ਤਾਂ ਸੁਰਿੰਦਰ ਸਿੰਦਾ ਉਸ ਦੇ ਗੀਤ ਦੇਖਦਾ ਹੈ। ਗੀਤ ਦੇਖਣ ਤੋਂ ਬਾਅਦ ਕਹਿੰਦਾ ਕਿ ਠੀਕ ਹੈ, ਮੈਂ ਤੇਰੇ ਗੀਤ ਗਾਵਾਂਗਾ। ਫਿਰ ਉਹ ਗੀਤ ਸਟੇਜਾਂ ਤੇ ਗਾਏ ਜਾਂਦੇ ਨੇ ਤੇ ਉਹ ਗੀਤ ਬੜੇ ਮਕਬੂਲ ਹੁੰਦੇ ਨੇ। ਪਰ ਇਹ ਜੋੜੀ 2 ਸਾਲ ਹੀ ਚੱਲਦੀ ਹੈ। 1980 ਆ ਜਾਂਦਾ ਹੈ, ਪਰ ਇਹ ਜੋੜੀ ਹੁਣ ਟੁੱਟ ਜਾਂਦੀ ਹੈ, ਕਿਉਂਕਿ ਅਮਰ ਸਿੰਘ ਨੂੰ ਲੱਗ ਰਿਹਾ ਸੀ ਕਿ ਮੈਨੂੰ ਜੋ ਗੀਤਾਂ ਬਦਲੇ ਪੈਸੇ ਮਿਲਦੇ ਨੇ ਉਹ ਥੋੜ੍ਹੇ ਨੇ। ਤੇ ਹੁਣ ਅਮਰ ਸਿੰਘ ਫੈਸਲਾ ਕਰਦਾ ਕਿ ਮੈਂ ਖੁਦ ਗਾਵਾਂਗਾ। ਤੇ ਫਿਰ ਇੱਕ ਟੀਮ ਬਣਦੀ ਹੈ, ਉਹ ਅਮਰ ਸਿੰਘ ਦੇ ਅਖਾੜਿਆਂ ਨੂੰ ਅਰੇਂਜ ਕਰਦੀ ਹੈ ਤੇ ਉੱਥੇ ਅਮਰ ਸਿੰਘ ਗਾਉਂਦਾ ਹੈ। ਅਮਰ ਸਿੰਘ ਦੀ ਰੋਜ਼ਾਨਾ ਚੜ੍ਹਾਈ ਹੁੰਦੀ ਗਈ, ਉਸ ਨੂੰ ਲੋਕ ਜਾਣਨ ਲੱਗੇ, ਪਹਿਚਾਨਣ ਲੱਗੇ, ਉਸ ਦੇ ਗੀਤਾਂ ਨੂੰ ਲੋਕ ਬੜਾ ਪਿਆਰ ਕਰਨ ਲੱਗੇ। ਅੱਜ ਅਮਰ ਸਿੰਘ ਸੰਦੀਲਾ ਅਮਰ ਸਿੰਘ ਚਮਕੀਲਾ ਬਣ ਗਿਆ ਸੀ, ਕਿਉਂਕਿ ਉਸ ਦਾ ਨਾਂ ਸਿਤਾਰੇ ਵਾਂਗੂ ਚਮਕ ਰਿਹਾ ਸੀ। ਕਿਸੇ ਨੇ ਕਿਹਾ ਕਿ ਸੰਦੀਲਾ ਨਹੀਂ, ਚਮਕੀਲਾ, ਤੇ ਹੁਣ ਇਸ ਦਾ ਨਾਮ ਅਮਰ ਸਿੰਘ ਚਮਕੀਲਾ ਹੋ ਗਿਆ। ਹੁਣ ਲੋਕ ਅਮਰ ਸਿੰਘ ਚਮਕੀਲੇ ਦੇ ਫੈਨ ਹੋ ਗਏ ਸੀ। ਕੋਈ ਵੀ ਕਲਾਕਾਰ ਇਸ ਦਾ ਮੁਕਾਬਲਾ ਨਹੀਂ ਕਰਦਾ ਸੀ। ਜਦੋਂ ਇਸ ਦਾ ਅਖਾੜਾ ਲੱਗਦਾ ਤਾਂ ਲੋਕ ਦੂਰੋਂ ਦੂਰੋਂ ਅਖਾੜਾ ਦੇਖਣ ਆਉਂਦੇ। ਇਸ ਦੇ ਗੀਤ ਦਿਓਰ ਭਰਜਾਈ, ਪਤੀ ਪਤਨੀ, ਜੇਠ ਭਰਜਾਈ, ਪ੍ਰੇਮੀ ਪ੍ਰੇਮਿਕਾ ਦੇ ਜ਼ਿਕਰ ਵਾਲੇ ਹੁੰਦੇ ਸੀ। ਚਮਕੀਲੇ ਦੇ ਗੀਤ, ਚਮਕੀਲੇ ਦਾ ਨਾਮ, ਚਮਕੀਲੇ ਦਾ ਅਖਾੜਾ ਇੰਨਾ ਮਸ਼ਹੂਰ ਹੋ ਗਿਆ ਸੀ ਕਿ ਸਾਲ ਦੇ ਵਿੱਚ 365 ਦਿਨ ਹੁੰਦੇ ਨੇ, ਪਰ ਚਮਕੀਲੇ ਕੋਲ ਸਾਲ ਦੇ ਵਿੱਚ 366 ਅਖਾੜੇ ਸੀ। ਜਾਣੀ ਇੱਕ ਵੀ ਦਿਨ ਐਦਾਂ ਦਾ ਨਹੀਂ ਸੀ ਜਿਸ ਵਿੱਚ ਚਮਕੀਲਾ ਵਿਹਲਾ ਹੋਵੇ। ਚਮਕੀਲੇ ਦੀ ਮੰਗ ਇੰਨੀ ਵੱਧ ਚੁੱਕੀ ਸੀ ਕਿ ਚਮਕੀਲਾ ਜਿੰਨੇ ਵੀ ਪੈਸੇ ਮੰਗਦਾ, ਅਗਲਾ ਉਸ ਨੂੰ ਓਨੇ ਪੈਸੇ ਦੇਣ ਨੂੰ ਤਿਆਰ ਸੀ। ਸਾਲ 1980 ਦੇ ਵਿੱਚ ਤਕਰੀਬਨ 4 ਤੋਂ 5-5 ਹਜ਼ਾਰ ਰੁਪਏ ਦੇ ਵਿੱਚ ਚਮਕੀਲੇ ਦੇ ਅਖਾੜੇ ਲੱਗ ਰਹੇ ਸੀ। ਜੇ ਦੇਖਿਆ ਜਾਵੇ ਤਾਂ ਇੱਕ ਸਰਕਾਰੀ ਮੁਲਾਜ਼ਮ ਦੀ ਤਨਖਾਹ 1980 ਦੇ ਵਿੱਚ 80 ਤੋਂ 100 ਰੁਪਈਆ ਹੁੰਦੀ ਸੀ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ 4-5 ਹਜ਼ਾਰ ਦੀ ਕਿੰਨੀ ਕੀਮਤ ਹੋਵੇਗੀ। ਚਮਕੀਲੇ ਦੇ ਨਾਲ ਜੋ ਲੇਡੀ ਸਿੰਗਰ ਗਾਉਂਦੀਆਂ ਸੀ, ਊਸ਼ਾ ਤੇ ਸੋਨੀਆ, ਪਰ ਚਮਕੀਲੇ ਨੂੰ ਇਹ ਲੱਗਦਾ ਸੀ ਕਿ ਉਸ ਨਾਲ ਕੋਈ ਸਿੰਗਰ ਹੋਰ ਹੋਣੀ ਚਾਹੀਦੀ ਹੈ। ਤੇ ਫਿਰ ਚਮਕੀਲੇ ਦੀ ਭਾਲ ਖਤਮ ਹੁੰਦੀ ਹੈ। ਇੱਕ ਨਾਮ ਅਮਰਜੋਤ ਕੌਰ ਦਾ ਉਹ ਸਾਹਮਣੇ ਆਉਂਦਾ ਹੈ। ਅਮਰਜੋਤ ਕੌਰ ਵਿਆਹੀ ਹੁੰਦੀ ਹੈ, ਇਸ ਨੂੰ ਗਾਉਣ ਦਾ ਬੜਾ ਸ਼ੌਂਕ ਹੁੰਦਾ ਹੈ, ਪਰ ਇਸ ਦੇ ਘਰ ਵਾਲਾ ਉਸ ਦੀ ਇਸ ਗੱਲ ਤੋਂ ਨਾਰਾਜ਼ ਰਹਿੰਦਾ ਸੀ। ਉਹ ਕਹਿੰਦਾ ਸੀ ਕਿ ਮੈਂ ਤੈਨੂੰ ਗਾਉਣ ਨਹੀਂ ਦੇਣਾ। ਪਰ ਅਮਰਜੋਤ ਦਾ ਵੀ ਸੰਗੀਤ ਦੇ ਨਾਲ ਬੜਾ ਪਿਆਰ ਸੀ। ਇਸ ਗੱਲ ਤੇ ਉਹਨਾਂ ਦਾ ਤਲਾਕ ਹੋ ਜਾਂਦਾ ਹੈ।
ਤੇ ਹੁਣ ਚਮਕੀਲੇ ਅਤੇ ਅਮਰਜੋਤ ਦੀ ਜੋੜੀ ਬਣ ਜਾਂਦੀ ਹੈ। ਇੱਧਰ ਚਮਕੀਲੇ ਦਾ ਵੀ ਵਿਆਹ ਹੋਇਆ ਹੁੰਦਾ ਹੈ, ਇਹ ਵੀ ਆਪਣੀ ਘਰਵਾਲੀ ਨੂੰ ਤਲਾਕ ਦੇ ਦਿੰਦਾ ਹੈ ਤੇ ਹੁਣ ਅਮਰਜੋਤ ਤੇ ਚਮਕੀਲਾ ਦੋਨੋਂ ਵਿਆਹ ਕਰਵਾ ਲੈਂਦੇ ਨੇ। ਹੁਣ ਤਾਂ ਇਹਨਾਂ ਦੀ ਜੋੜੀ ਸੁਪਰ ਹਿੱਟ ਹੋ ਗਈ। ਇਹਨਾਂ ਦੀ ਜੋੜੀ ਨੇ ਧਮਾਲਾਂ ਪਾ ਦਿੱਤੀਆਂ। ਕੈਨੇਡਾ, ਅਮਰੀਕਾ, ਦੁਬਈ ਵਰਗੇ ਦੇਸ਼ਾਂ ਦੇ ਵਿੱਚ ਵੀ ਚਮਕੀਲੇ ਨੂੰ ਸੁਣਿਆ ਜਾਣ ਲੱਗ ਗਿਆ। ਹੁਣ ਜਦੋਂ ਚਮਕੀਲੇ ਦੀ ਕੋਈ ਨਵੀਂ ਕੈਸਟ ਆਉਂਦੀ ਤਾਂ ਹੱਥੋਂ ਹੱਥੀ ਵਿਕ ਜਾਂਦੀ। ਕੈਸਟਾਂ ਦੀ ਬਲੈਕ ਹੋਣ ਲੱਗ ਗਈ ਸੀ। ਦੌਰ ਸੀ 1985 ਦਾ ਤੇ ਚਮਕੀਲਾ ਵੀ ਦਿਨੋਂ ਦਿਨ ਚਮਕ ਰਿਹਾ ਸੀ। ਉਧਰ ਪੰਜਾਬ ਵਿੱਚ ਅੱਤਵਾਦ ਦਾ ਦੌਰ ਵੀ ਜ਼ੋਰਾਂ ਤੇ ਸੀ। ਕਈ ਲੋਕ ਹੁਣ ਚਮਕੀਲੇ ਦੀ ਤਰੱਕੀ ਤੋਂ ਮੱਚਣ ਲੱਗ ਗਏ ਸੀ। ਉਹਨਾਂ ਨੂੰ ਉਸ ਦੀ ਤਰੱਕੀ ਬਰਦਾਸ਼ਤ ਨਹੀਂ ਹੋ ਰਹੀ ਸੀ ਤੇ ਕਈ ਲੋਕ ਇਹ ਕਹਿੰਦੇ ਸੀ ਕਿ ਚਮਕੀਲਾ ਗੰਦੇ ਗਾਣੇ ਗਾਉਂਦਾ ਹੈ। ਪਰ ਲੋਕਾਂ ਦਾ ਬਹੁਤ ਵੱਡਾ ਹਿੱਸਾ ਚਮਕੀਲੇ ਨੂੰ ਪਿਆਰ ਕਰਦਾ ਸੀ, ਉਸ ਦੇ ਗਾਣਿਆਂ ਨੂੰ ਸੁਣਦਾ ਸੀ। ਉਸ ਸਮੇਂ ਦੇ ਵਿੱਚ 500 ਬੰਦਾ ਇਕੱਠਾ ਕਰਨਾ ਬਹੁਤ ਮੁਸ਼ਕਲ ਗੱਲ ਸੀ, ਪਰ ਚਮਕੀਲੇ ਦਾ ਅਖਾੜਾ ਦੇਖਣ ਲਈ ਹਜ਼ਾਰਾਂ ਬੰਦਾ ਇਕੱਠਾ ਹੋ ਜਾਇਆ ਕਰਦਾ ਸੀ। ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਦੋਨੋਂ ਇਕੱਠੇ ਰਹਿੰਦੇ ਸੀ, ਕਿਉਂਕਿ ਚਮਕੀਲੇ ਨੇ ਆਪਣੀ ਪਤਨੀ ਨੂੰ ਤੇ ਅਮਰਜੋਤ ਨੇ ਆਪਣੇ ਪਤੀ ਨੂੰ ਤਲਾਕ ਦੇ ਦਿੱਤਾ ਸੀ। ਹੁਣ ਚਮਕੀਲੇ ਦੇ ਕਈ ਤਰ੍ਹਾਂ ਦੇ ਦੁਸ਼ਮਣ ਬਣ ਗਏ ਸੀ। ਇੱਕ ਦੁਸ਼ਮਣ ਉਹ ਜੋ ਇਸ ਦੀ ਚੜ੍ਹਾਈ ਨੂੰ ਪਸੰਦ ਨਹੀਂ ਕਰਦੇ ਸੀ। ਇੱਕ ਦੁਸ਼ਮਣ ਉਹ ਜੋ ਇਹ ਸੋਚਦੇ ਸੀ ਕਿ ਐਸਸੀ ਕੈਟਾਗਰੀ ਦੇ ਬੰਦੇ ਦੇ ਨਾਲ ਜਨਰਲ ਕੈਟਾਗਰੀ ਦੀ ਔਰਤ ਨੇ ਕਿਉਂ ਵਿਆਹ ਕਰਵਾ ਲਿਆ। ਤੇ ਇੱਕ ਉਸ ਵੇਲੇ ਅੱਤਵਾਦ ਦਾ ਬੜਾ ਜ਼ੋਰ ਸੀ। ਕਈ ਲੋਕ ਇਹ ਕਹਿੰਦੇ ਸੀ ਕਿ ਚਮਕੀਲਾ ਗੰਦੇ ਗਾਣੇ ਗਾਉਂਦਾ ਹੈ।
ਹੁਣ 8 ਮਾਰਚ 1988 ਦਾ ਦਿਨ ਆ ਜਾਂਦਾ ਹੈ।
ਮੈਸਮਪੁਰ ਵਿੱਚ ਇਹਨਾਂ ਦਾ ਅਖਾੜਾ ਸੀ। ਲੋਕ ਇਹਨਾਂ ਦੀ ਉਡੀਕ ਕਰ ਰਹੇ ਸੀ ਤੇ ਫਿਰ ਇਹਨਾਂ ਦੀ ਕਾਰ ਅਖਾੜੇ ਵਾਲੀ ਜਗ੍ਹਾ ਤੇ ਆਉਂਦੀ ਹੈ। ਜਦੋਂ ਕਾਰ ਰੁਕਦੀ ਹੈ, ਉਸ ਸਮੇਂ ਮੋਟਰਸਾਈਕਲਾਂ ਤੇ ਸਵਾਰ ਹਥਿਆਰਬੰਦ ਆ ਜਾਂਦੇ ਨੇ ਤੇ ਉਹ ਇਹਨਾਂ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ, ਜਿਸ ਵਿੱਚ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ ਤੇ ਅਮਰਜੋਤ ਦੇ ਗਰਭ ਵਿੱਚ ਪਲ ਰਿਹਾ ਬੱਚਾ ਉਹ ਵੀ ਮਾਰਿਆ ਜਾਂਦਾ ਹੈ
ਅਤੇ ਇਹਨਾਂ ਦੇ ਦੋ ਹੋਰ ਸਾਥੀ ਮਾਰੇ ਜਾਂਦੇ ਨੇ।
ਉਹ ਬੰਦੇ ਇਹਨਾਂ ਨੂੰ ਮਾਰ ਕੇ ਚਲੇ ਜਾਂਦੇ ਨੇ, ਪਰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਜੋ ਬੰਦਿਆਂ ਨੇ ਇਹਨਾਂ ਨੂੰ ਮਾਰਿਆ ਸੀ ਉਹ ਕੌਣ ਸੀ। ਇਹ ਰਾਜ਼ ਰਾਜ਼ ਹੀ ਰਹਿ ਗਿਆ।
ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਪੁਲਿਸ ਨੇ ਇਸ ਦੀ ਜਾਂਚ ਕਹਿ ਰਹੇ ਨੇ ਕਿ ਇਮਾਨਦਾਰੀ ਨਾਲ ਨਹੀਂ ਕੀਤੀ। ਜੇ ਇਮਾਨਦਾਰੀ ਨਾਲ ਕੀਤੀ ਹੁੰਦੀ ਤਾਂ ਉਹਨਾਂ ਹਤਿਆਰਿਆਂ ਦਾ ਪਤਾ ਲੱਗ ਸਕਦਾ ਸੀ ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ ਸੀ, ਜਿਨ੍ਹਾਂ ਨੇ ਇਹਨਾਂ ਤੇ ਗੋਲੀਆਂ ਚਲਾਈਆਂ ਸੀ। ਹੁਣ ਗੱਲ ਇਹ ਸੀ ਕਿ ਇਹਨਾਂ ਨੂੰ ਮਰਵਾਇਆ ਕਿਹਨੇ ਹੈ? ਜਾਂ ਤਾਂ ਕੰਪੀਟੀਸ਼ਨ ਦੇ ਕਾਰਨ ਕਿਸੇ ਸਿੰਗਰ ਨੇ ਇਹਨਾਂ ਨੂੰ ਮਰਵਾ ਦਿੱਤਾ, ਜਾਂ ਫਿਰ ਜਿਹੜੇ ਲੋਕ ਇਹਨਾਂ ਦੀ ਸ਼ਾਦੀ ਤੋਂ, ਇਹਨਾਂ ਦੇ ਵਿਆਹ ਤੋਂ ਖੁਸ਼ ਨਹੀਂ ਸੀ ਕਿ ਇੱਕ ਐਸਸੀ ਕੈਟਾਗਰੀ ਦਾ ਬੰਦਾ ਇੱਕ ਜਨਰਲ ਔਰਤ ਨਾਲ ਕਿਉਂ ਵਿਆਹ ਕਰਵਾਈ ਬੈਠਾ ਹੈ, ਜਾਂ ਉਹਨਾਂ ਨੇ ਮਰਵਾ ਦਿੱਤਾ, ਜਾਂ ਫਿਰ ਉਹਨਾਂ ਨੇ ਮਰਵਾ ਦਿੱਤਾ ਜੋ ਇਹ ਸੋਚਦੇ ਸੀ ਕਿ ਚਮਕੀਲੇ ਦੇ ਗਾਣੇ ਗੰਦੇ ਹੁੰਦੇ ਨੇ, ਇਹ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਨਹੀਂ ਸੁਣਨ ਵਾਲੇ ਹੁੰਦੇ। ਇਹ ਰਾਜ ਰਾਜ ਹੀ ਰਹਿ ਗਿਆ। ਇਸ ਬਾਰੇ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਚਮਕੀਲੇ ਅਤੇ ਅਮਰਜੋਤ ਦਾ ਕਤਲ ਕਿਸ ਨੇ ਕੀਤਾ ਸੀ। ਕਹਿੰਦੇ ਨੇ ਕਿ ਚਮਕੀਲੇ ਕੋਲ 200 ਗਾਣਾ ਹੋਰ ਲਿਖਿਆ ਪਿਆ ਸੀ, ਜੋ ਉਸ ਦੀ ਮੌਤ ਤੋਂ ਬਾਅਦ ਗਾਇਆ ਵੀ ਗਿਆ ਤੇ ਉਹ ਗੀਤ ਵੀ ਬੜੇ ਮਸ਼ਹੂਰ ਹੋਏ। ਤੇ ਹੁਣ ਚਮਕੀਲੇ ਦੀ ਜ਼ਿੰਦਗੀ ਦੇ ਉੱਤੇ ਇੱਕ ਫਿਲਮ ਵੀ ਬਣੀ ਹੈ Diljit Dosanjh ਦੀ, ਉਹ ਵੀ ਤੁਸੀਂ ਜ਼ਰੂਰ ਦੇਖੋ, ਕਿਉਂਕਿ ਇਹੋ ਜਿਹੇ ਕਲਾਕਾਰ ਦੁਨੀਆ ਦੇ ਵਿੱਚ ਬਾਰ-ਬਾਰ ਨਹੀਂ ਆਉਂਦੇ ਜਿਨ੍ਹਾਂ ਨੇ ਆਪਣਾ ਨਾਂ ਦੇਸ਼ ਦੁਨੀਆ ਦੇ ਵਿੱਚ ਚਮਕਾਇਆ ਹੋਵੇ। ਜਿਵੇਂ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ, ਉਸ ਦਾ ਵੀ ਕਤਲ ਹੋ ਗਿਆ, ਪਰ ਅਜੇ ਤੱਕ ਉਸ ਦੇ ਕਤਲ ਦਾ ਕਾਰਨ ਵੀ ਸਪਸ਼ਟ ਨਹੀਂ ਹੋਇਆ ਕਿ ਕਿਸ ਨੇ ਮਾਰਿਆ, ਕਿਉਂ ਮਾਰਿਆ, ਇਸ ਪਿੱਛੇ ਕੀ ਖੁੰਦਕ ਸੀ, ਕੀ ਇਸ ਪਿੱਛੇ ਖਹਿਬਾਜ਼ੀ ਸੀ, ਇਸ ਦਾ ਵੀ ਪਤਾ ਨਹੀਂ ਲੱਗਿਆ। ਉਸੇ ਤਰ੍ਹਾਂ ਹੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਹੱਤਿਆ ਕਿਸ ਨੇ ਕੀਤੀ, ਉਸ ਦਾ ਵੀ ਪਤਾ ਨਹੀਂ ਲੱਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।